ਰਾਤ ਨੂੰ ਸੁੱਤੇ ਹੋਇਆਂ ਅਚਾਨਕ ਤੁਹਾਡੀ ਨੀਂਦ ਖੁੱਲ੍ਹ ਗਈ ਤੇ ਤੁਹਾਨੂੰ ਇੰਝ ਲੱਗਾ ਕਿ ਜਿਵੇਂ ਕੋਈ ਤੁਹਾਡੀ ਛਾਤੀ ਦੇ ਉੱਪਰ ਬੈਠਾ ਹੈ, ਤੁਹਾਡੇ ਸਰੀਰ ਤੇ ਬਹੁਤ ਦਬਾਅ ਪਿਆ ਹੈ ਤੇ ਤੁਸੀਂ ਉੱਠਣ ਦੀ ਕੋਸ਼ਿਸ਼ ਕੀਤੀ ਪਰ ਉੱਠ ਹੀ ਨਹੀਂ ਪਾ ਰਹੇ ਹੋ। ਇੱਥੋਂ ਤੱਕ ਕਿ ਤੁਸੀਂ ਆਪਣੇ ਹੱਥ ਪੈਰ ਵੀ ਨਹੀਂ ਹਿਲਾ ਪਾਉਂਦੇ। ਇੰਝ ਲੱਗਦਾ ਹੈ ਕਿ ਜਿਵੇਂ ਸਾਡੇ ਹੱਥ ਪੈਰ ਕਿਸੇ ਨੇ ਲੋਕ ਕਰ ਦਿੱਤੇ ਹਨ। ਪੂਰਾ ਜ਼ੋਰ ਲਾਉਣ ਤੇ ਵੀ ਅਸੀਂ ਆਪਣੇ ਹੱਥਾਂ ਪੈਰਾਂ ਤੇ ਸਰੀਰ ਨੂੰ ਨਹੀਂ ਹਿਲਾ ਪਾਉਂਦੇ। ਇਹ ਬਹੁਤ ਹੀ ਭਿਆਨਕ ਅਨੁਭਵ ਹੁੰਦਾ ਹੈ। ਅਸੀਂ ਆਪਣੇ ਆਸ-ਪਾਸ ਪਏ ਜਾਂ ਤੁਰ ਫਿਰ ਰਹੇ ਆਪਣੇ ਘਰ ਦੇ ਮੈਂਬਰਾਂ ਨੂੰ ਦੇਖ ਪਾਉਂਦੇ ਹਾਂ ਤੇ ਉਹਨਾਂ ਨੂੰ ਬੁਲਾਉਣ ਦੀ ਕੋਸ਼ਿਸ਼ ਵੀ ਪੂਰੀ ਕਰਦੇ ਹਾਂ, ਪਰ ਸਾਡੀ ਜ਼ੁਬਾਨ 'ਚੋਂ ਇੱਕ ਵੀ ਸ਼ਬਦ ਨਹੀਂ ਨਿਕਲ ਪਾਉਂਦਾ। ਇੰਝ ਲੱਗਦਾ ਹੈ ਕਿ ਜਿਵੇਂ ਕਿਸੇ ਚੀਜ਼ ਨੇ ਸਾਨੂੰ ਆਪਣੇ ਵੱਸ ਵਿੱਚ ਕਰ ਲਿਆ ਹੋਵੇ ਤੇ ਸਾਡੇ ਸਰੀਰ ਤੇ ਸਾਡਾ ਕੰਟਰੋਲ ਹੀ ਨਹੀਂ ਰਹਿੰਦਾ। ਆਮ ਤੌਰ ਤੇ ਐਸਾ ਕੋਈ ਅਨੁਭਵ ਰਾਤ ਸਮੇਂ ਹੋਣ ਤੇ ਸਾਨੂੰ ਲੱਗਦਾ ਹੈ ਕਿ ਸਾਨੂੰ ਕਿਸੇ ਭੂਤ ਪ੍ਰੇਤ ਨੇ ਫੜ ਲਿਆ ਹੈ ਤੇ ਰੱਬ ਨੂੰ ਯਾਦ ਕਰਨ ਲੱਗਦੇ ਹਾਂ। ਆਮ ਤੌਰ ਤੇ ਐਸਾ ਹੁੰਦਾ ਵੀ ਹੈ ਕਿ ਰੱਬ ਨੂੰ ਯਾਦ ਕਰਦਿਆਂ ਹੀ ਹੌਲੀ-ਹੌਲੀ ਸਾਡਾ ਸਰੀਰ ਉਸ ਦਬਾਅ ਤੋਂ ਬਾਹਰ ਨਿਕਲਣ ਲੱਗਦਾ ਹੈ ਤੇ ਜਦੋਂ ਅਸੀਂ ਉੱਠਦੇ ਹਾਂ ਤਾਂ ਸਾਡਾ ਸਰੀਰ ਬਹੁਤ ਹੀ ਥਕਾਵਟ ਮਹਿਸੂਸ ਕਰਦਾ ਹੈ ਤੇ ਕਈ ਵਾਰ ਤਾਂ ਸਾਡਾ ਸਰੀਰ ਕੰਬਣ ਵੀ ਲੱਗਦਾ ਹੈ। ਇਹ ਅਨੁਭਵ ਲਗਭਗ ਸਾਰੇ ਹੀ ਲੋਕਾਂ ਨੂੰ ਕਦੇ ਨਾ ਕਦੇ ਆਪਣੇ ਜੀਵਨ ਵਿੱਚ ਹੁੰਦਾ ਹੈ। ਅਸਲ ਵਿੱਚ ਇਹ ਕੋਈ ਡਰਾਉਣੀ ਚੀਜ਼ ਨਹੀਂ ਹੈ, ਸਗੋਂ ਕਿ ਇਹ ਸਾਡੀ ਨੀਂਦ ਦਾ ਹੀ ਇੱਕ ਭਾਗ ਹੈ, ਜਿਸ ਨੂੰ ਅਸੀਂ ਆਪਣੀ ਬੁੱਧੀ ਅਨੁਸਾਰ ਦਬਾਅ ਪੈਣਾ ਕਹਿ ਦਿੰਦੇ ਹਾਂ। ਪਹਿਲਾਂ ਤਾਂ ਇਹ ਦੱਸ ਦਈਏ ਕਿ ਇਹ ਅਨੁਭਵ ਬਿਲਕੁਲ ਹੀ ਨਾਰਮਲ ਹੈ, ਇਸ ਵਿੱਚ ਕੋਈ ਡਰਨ ਵਾਲੀ ਗੱਲ ਨਹੀਂ। ਕੁਝ ਸਮਾਂ ਪਾ ਕੇ ਇਹ ਆਪਣੇ ਆਪ ਹੀ ਠੀਕ ਹੋ ਜਾਂਦਾ ਹੈ ਤੇ ਅਸੀਂ ਨੀਂਦ 'ਚੋਂ ਉੱਠ ਖੜ੍ਹਦੇ ਹਾਂ। ਅਸਲ ਵਿੱਚ ਇਹ sleep Paralysis ਹੁੰਦਾ ਹੈ, ਜਿਸ ਬਾਰੇ ਡਾਕਟਰ ਵੀ ਦੱਸਦੇ ਹਨ ਕਿ ਇਹ sleep Paralysis ਆਮ ਤੌਰ ਤੇ ਉਦੋਂ ਹੁੰਦਾ ਹੈ ਜਦੋਂ ਅਸੀਂ ਨੀਂਦ ਵਿੱਚੋਂ ਜਾਗਣ ਹੀ ਵਾਲੇ ਹੁੰਦੇ ਹਾਂ। ਅਸਲ ਵਿੱਚ ਜਦੋਂ ਅਸੀਂ ਸੁੱਤੇ ਪਿਆਂ ਕੋਈ ਸੁਪਨਾ ਵੇਖ ਰਹੇ ਹੁੰਦੇ ਹਾਂ ਤਾਂ ਸਾਡਾ ਦਿਮਾਗ ਸਾਡੇ ਸਰੀਰ ਨੂੰ ਨਾ ਹਿੱਲਣ ਦਾ ਸਿਗਨਲ ਦਿੰਦਾ ਹੈ, ਜਿਸ ਕਾਰਨ ਅਸੀਂ ਸੁਪਨੇ ਵਿੱਚ ਚਾਹੇ ਕੋਈ ਵੀ ਕਿਰਿਆਵਾਂ ਕਰਦੇ ਰਹੀਏ, ਪਰ ਅਸੀਂ ਅਸਲ ਵਿੱਚ ਆਪਣੇ ਬੈੱਡ ਤੇ ਹੀ ਲੇਟੇ ਹੁੰਦੇ ਹਾਂ। sleep Paralysis ਨੀਂਦ ਦੀ ਉਸ ਸਟੇਜ ਤੇ ਹੁੰਦਾ ਹੈ ਜਦੋਂ ਅਸੀਂ REM ਯਾਨੀ ਕਿ ਰੈਪਿਡ ਆਈ ਮੂਵਮੈਂਟ ਦੇ ਦੌਰ 'ਚੋਂ ਗੁਜ਼ਰ ਰਹੇ ਹੁੰਦੇ ਹਾਂ, ਜਦੋਂ ਅਸੀਂ ਬਸ ਉੱਠਣ ਹੀ ਵਾਲੇ ਹੁੰਦੇ ਹਾਂ ਤੇ ਕਈ ਵਾਰ ਐਸਾ ਹੁੰਦਾ ਹੈ ਕਿ ਸਾਡਾ ਦਿਮਾਗ ਤਾਂ ਜਾਗ ਜਾਂਦਾ ਹੈ ਤੇ ਸਭ ਕੁਝ ਦੇਖ, ਸੁਣ ਤੇ ਅਨੁਭਵ ਕਰਨ ਲੱਗਦਾ ਹੈ, ਪਰ ਸਾਡਾ ਸਰੀਰ ਹਾਲੇ ਨੀਂਦ ਦੀ ਅਵਸਥਾ ਵਿੱਚ ਹੀ ਹੁੰਦਾ ਹੈ ਤੇ ਅਸੀਂ ਚਾਹ ਕੇ ਵੀ ਆਪਣੇ ਹੱਥ ਪੈਰ ਨਹੀਂ ਹਿਲਾ ਪਾਉਂਦੇ। ਇਸ ਸਟੇਜ ਤੇ ਅਸੀਂ ਕੁਝ ਸੈਕਿੰਡਾਂ ਲਈ ਜਾਂ ਕਈ ਵਾਰ ਕੁਝ ਮਿੰਟਾਂ ਲਈ ਹੀ ਰਹਿੰਦੇ ਹਾਂ। ਉਸ ਤੋਂ ਬਾਅਦ ਆਪਣੇ ਆਪ ਸਭ ਕੁਝ ਠੀਕ ਹੋ ਜਾਂਦਾ ਹੈ। ਜਦੋਂ ਸਾਡਾ ਸਰੀਰ ਨੀਂਦ 'ਚੋਂ ਉੱਠ ਜਾਂਦਾ ਹੈ ਤਾਂ ਸਾਨੂੰ ਬਹੁਤ ਹੀ ਡਰ ਮਹਿਸੂਸ ਹੁੰਦਾ ਹੈ। ਅਸਲ ਵਿੱਚ ਇਸ ਦਾ ਕੋਈ ਨੁਕਸਾਨ ਤਾਂ ਨਹੀਂ ਹੁੰਦਾ, ਇਹ ਨਾਰਮਲ ਹੀ ਹੁੰਦਾ ਹੈ। ਪਰ ਜਿਹੜੇ ਲੋਕਾਂ ਨੂੰ sleep Paralysis ਬਾਰੇ ਨਹੀਂ ਪਤਾ, ਉਹ ਇਸ ਸੰਬੰਧੀ ਬਹੁਤ ਕੁਝ ਸੋਚਣ ਲੱਗਦੇ ਹਨ ਕਿ ਸਾਨੂੰ ਸ਼ਾਇਦ ਕਿਸੇ ਭੂਤ ਪ੍ਰੇਤ ਨੇ ਫੜਿਆ ਹੋਇਆ ਸੀ ਜਾਂ ਸਾਡੇ ਨਾਲ ਕੋਈ ਸਾਇਆ ਆਦਿਕ ਹੈ। ਸੁਭਾਵਿਕ ਹੀ ਅਸੀਂ ਅਜਿਹਾ ਸੋਚਣ ਲੱਗਦੇ ਹਾਂ ਤੇ ਕਈ ਵਾਰ ਤਾਂ ਕਈ ਕਾਰਨਾਂ ਕਰਕੇ ਅਸੀਂ ਕਿਸੇ ਨਾਲ ਇਸ ਬਾਰੇ ਖੁੱਲ੍ਹ ਕੇ ਗੱਲ ਵੀ ਨਹੀਂ ਕਰਦੇ। ਅਸਲ ਵਿੱਚ ਇਹ ਅਨੁਭਵ ਤਕਰੀਬਨ 90% ਲੋਕਾਂ ਨਾਲ ਹੁੰਦਾ ਹੈ। ਇਸ ਤੋਂ ਘਬਰਾਉਣ ਦੀ ਕੋਈ ਲੋੜ ਨਹੀਂ। ਸਾਨੂੰ ਬਸ ਆਪਣੀ ਸੌਣ ਤੇ ਜਾਗਣ ਦਾ ਸਮਾਂ ਨਿਯਤ ਕਰਨਾ ਚਾਹੀਦਾ ਹੈ ਤੇ ਸਮੇਂ ਸਿਰ ਸੋਈਏ ਤੇ ਸਮੇਂ ਸਿਰ ਜਾਗੀਏ, ਆਪਣੇ ਦਿਮਾਗ ਨੂੰ ਰਿਲੈਕਸ ਰੱਖੀਏ ਤਾਂ ਐਸਾ ਕੁਝ ਹੋਵੇਗਾ ਹੀ ਨਹੀਂ। ਇਸ ਵੀਡੀਓ ਨੂੰ ਆਪਣੇ ਰਿਸ਼ਤੇਦਾਰਾਂ ਤੇ ਦੋਸਤਾਂ ਆਦਿਕ ਨਾਲ ਸ਼ੇਅਰ ਜ਼ਰੂਰ ਕਰਿਓ ਜਿਨ੍ਹਾਂ ਨੂੰ sleep Paralysis ਬਾਰੇ ਨਹੀਂ ਪਤਾ, ਤਾਂ ਕਿ ਅੱਗੇ ਜਾ ਕੇ ਜੇ ਕਦੇ ਉਹਨਾਂ ਨਾਲ ਇਸ ਤਰ੍ਹਾਂ ਦਾ ਅਨੁਭਵ ਹੋਵੇ ਤਾਂ ਉਹ ਇਸ ਤੋਂ ਡਰਨ ਜਾਂ ਘਬਰਾਉਣ ਨਹੀਂ। ਦੋਸਤੋ, ਜੇਕਰ ਤੁਹਾਨੂੰ ਵੀਡੀਓ ਚੰਗੀ ਲੱਗੀ ਹੋਵੇ ਤਾਂ ਲਾਈਕ, ਸਬਸਕ੍ਰਾਈਬ ਜ਼ਰੂਰ ਕਰਨਾ।